ਮਿੰਨੀ ਕਹਾਣੀ ਦੁਖੀ ਦਿਲ। ਚੱਲ ਮੰਨਿਆ ਤੈਨੂੰ ਕਿਸੇ ਤੇ ਵਿਸ਼ਵਾਸ ਨਹੀਂ, ਇੱਥੋਂ ਤੱਕ ਮੇਰੇ ਉੱਤੇ ਵੀ ਨਹੀਂ, ਸਮੇਂ ਦੇ ਹਾਲਾਤਾਂ ਉੱਤੇ ਵੀ ਨਹੀਂ, ਪਰ ਤੂੰ ਖੁਦ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਤਾਂ ਕਰ। ਤੂੰ ਮੌਤ ਨੂੰ ਹਰਾ ਕੇ ਜ਼ਿੰਦਗੀ ਮਾਣ ਸਕਦੀ ਐ। ਤੂੰ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਵੇਂ ਮਰਜ਼ੀ ਜੀ, ਕਿਸੇ ਨੂੰ ਇਤਰਾਜ਼ ਕਰਨ ਦਾ ਕੋਈ ਹੱਕ ਨਹੀਂ, ਇੱਥੋਂ ਤੱਕ ਕਿ ਮੈਨੂੰ ਵੀ ਨਹੀਂ। ਮੈਂ ਤੇਰੇ ਪੈਰਾਂ 'ਚ ਬੇੜੀਆਂ ਨਹੀਂ ਪਾਉਂਦਾ, ਤੈਨੂੰ ਜੰਜੀਰਾਂ ਨਾਲ ਨਹੀਂ ਜਕੜਦਾ। ਮੇਰੇ ਨਾਲ ਇੱਕ ਵਾਅਦਾ ਕਰ ਕਿ ਤੂੰ ਹਰ ਹਾਲ ਜਿਉਣ ਦੀ ਕੋਸ਼ਿਸ਼ ਕਰੇਂਗੀ ਤੇ ਜਿੱਥੇ ਵੀ ਜਿਸ ਵੀ ਹਾਲਾਤ ਵਿੱਚ ਰਹੇ, ਮੇਰੇ ਸੰਪਰਕ ਵਿੱਚ ਰਹੇਂਗੀ। ਮੈਨੂੰ ਆਪਣਾ ਦੋਸਤ ਨਹੀਂ ਸਮਝਣਾ, ਨਾ ਸਮਝ, ਪਰ ਖੁਦਕੁਸ਼ੀ ਦਾ ਵਿਚਾਰ ਤਿਆਗ ਕੇ ਕਿਸੇ ਲਈ ਨਹੀਂ। ਜੀਣਾ ਨਾ ਜੀਣਾ, ਪਰ ਆਪਣੇ ਆਪ ਲਈ ਤਾਂ ਜੀ। ਜੀਣ ਦੀ ਕੋਸ਼ਿਸ਼ ਹਰ ਹੀਲੇ ਕਰ, ਆਪਣੇ ਆਪ ਲਈ ਤਾਂ ਜੀ। ਤੇਰੀਆਂ ਇਹੀ ਗੱਲਾਂ ਭੈੜੀਆਂ ਲੱਗਦੀਆਂ ਨੇ। ਚੱਲ ਇੱਕ ਦੋ ਦਿਨ ਗੱਲ ਨਾ ਕਰ, ਪਰ ਮੈਨੂੰ ਦੁੱਖ ਦੇਣ ਵਾਲੀਆਂ ਗੱਲਾਂ ਕਿਉਂ ਕਰ ਰਹੀ ਐ? ਇਹ ਮਨ ਨਹੀਂ ਤਾਂ ਨਾ ਸਹੀ। ਤੂੰ ਹੁਣ ਦੱਸ ਕੀ ਕਰਾਂ, ਕਿਵੇਂ ਸੌਂ ਜਾਵਾਂ? ਤੂੰ ਤਾਂ ਮੇਰੀ ਨੀਂਦ ਉਡਾ ਕੇ ਰੱਖ ਦਿੱਤੀ। ਜਾਂ ਤਾਂ ਤੂੰ ਮੈਸੇਜ ਨਾ ਕਰਦੀ। ਜੇ ਹੁਣ ਮੈਸੇਜ ਕਰਨੇ ਸ਼ੁਰੂ ਕੀਤੇ ਨੇ ਤਾਂ ਮੇਰੇ ਮਰਨ ਤੋਂ ਪਹਿਲਾਂ ਮੈਸੇਜ ਬੰਦ ਕਰਨੇ ਬੰਦ ਨਾ ਕਰੀਂ। ਧੰਨਵਾਦ ਜੀ।